ਨਮਸਕਾਰ ਦੋਸਤੋ, ਮੇਰਾ ਨਾਮ ਡਾਕਟਰ ਮਨੂ ਭਾਰਗਵ ਹੈ। ਮੈਂ ਆਯੁਰਵੇਦ ਦੇ ਕੁਝ ਔਸ਼ਧੀਆਂ ਦੇ ਉੱਤੇ ਵੀਡੀਓ ਦੀ ਸੀਰੀਜ਼ ਤੁਹਾਡੇ ਮੂਹਰੇ ਲੈ ਕੇ ਆਉਣਾ। ਪਿਛਲੇ ਕੁਝ ਸਮੇਂ ਤੋਂ ਥੋੜਾ ਗੈਪ ਪੈ ਗਿਆ, ਕੁਝ ਮੇਰੇ ਆਪਣੇ ਘਰੇਲੂ ਕੁਝ ਪ੍ਰੋਬਲਮਸ ਦੇ ਵਿੱਚ ਮੈਂ ਉਲਝਿਆ ਹੋਇਆ ਸੀਗਾ। ਦੋਸਤੋ, ਅੱਜ ਜਿਹੜੀ ਔਸ਼ਧੀ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹਦਾ ਨਾਮ ਹੈਗਾ ਅਪਾਮਾਰਗ। ਪੰਜਾਬੀ ਦੇ ਵਿੱਚ ਇਹਨੂੰ ਪੁਟਕੰਡਾ ਵੀ ਕਹਿੰਦੇ ਆ। ਕਾਮਨ ਔਸ਼ਧੀ ਆ, ਬਿਲਕੁਲ ਕਾਮਨ ਔਸ਼ਧੀ ਆ, ਹਰ ਬੱਚੇ ਬੱਚੇ ਨੂੰ ਪਤਾ। ਆਮ ਹੀ ਇਹ ਸਦਾਬਹਾਰ ਬੂਟਾ ਮਿਲ ਜਾਂਦਾ ਹੈ। ਦੋ ਤਰ੍ਹਾਂ ਦੀ ਵੈਰਾਈਟੀਜ਼ ਹੁੰਦੀਆਂ, ਇੱਕ ਵਾਈਟ ਕਲਰ ਦਾ ਹੁੰਦਾ, ਇੱਕ ਰੈੱਡ ਕਲਰ ਦਾ ਹੁੰਦਾ। ਹੁਣ ਇਹਦੀਆਂ ਕੀ ਪ੍ਰੋਪਰਟੀਜ਼ ਹੈ, ਕੀ ਕਿੱਥੇ ਕਿੱਥੇ ਵਧੀਆ ਕੰਮ ਕਰਦਾ, ਮੈਂ ਕੁਝ ਉਹ ਚੀਜ਼ਾਂ ਤੁਹਾਡੇ ਮੂਹਰੇ ਹਾਈਲਾਈਟ ਕਰੂੰਗਾ। ਦੋਸਤੋ, ਇਹਦੇ ਗੁਣ ਪਹਿਲਾਂ ਦੇਖ ਲੈਂਦੇ ਹਾਂ। ਤੀਕਸ਼ਣ, ਕਫ ਨਾਸ਼ਕ ਹੈ। ਕਫ ਨਾਸ਼ਕ ਤੋਂ ਇੱਕ ਚੀਜ਼ ਆਪਣੇ ਮਾਈਂਡ ਦੇ ਵਿੱਚ ਰੱਖ ਲਿਓ, ਜਿੰਨੀਆਂ ਵੀ ਕਫ ਬਣਾਉਣ ਵਾਲੀਆਂ ਚੀਜ਼ਾਂ ਆ, ਜਿੰਨੀਆਂ ਵੀ ਬਾਡੀ ਦੇ ਵਿੱਚ ਕਫ ਨੂੰ ਇਕੱਠਾ ਕਰਨ ਵਾਲੀਆਂ ਚੀਜ਼ਾਂ ਆ, ਇਹ ਉਹਨਾਂ ਦੇ ਖਿਲਾਫ ਹੈ। ਇਹ ਕਫ ਨੂੰ ਬਣਨ ਨਹੀਂ ਦੇਗਾ, ਇਹ ਕਫ ਨੂੰ ਕੱਢੇਗਾ, ਕਫ ਨੂੰ ਖਤਮ ਕਰੇਗਾ ਬਾਡੀ ਦੇ ਵਿੱਚੋਂ। ਦੀਪਨ ਹੈਗਾ, ਭੁੱਖ ਲਗਾਏਗਾ। ਸ਼ੂਲ ਨਾਸ਼ਕ ਆ, ਹਰ ਤਰ੍ਹਾਂ ਦੀ ਬਾਡੀ ਦੀ ਪੇਨ ਨੂੰ ਇਹ ਰਿਲੀਫ ਦਿੰਦਾ। ਖੁਸ਼ਕ ਹੈ, ਮੂਤਰਲ ਹੈ। ਅੱਛਾ, ਇੱਥੇ ਮੂਤਰਲ ਦਾ ਮਤਲਬ ਮੈਂ ਥੋੜਾ ਸਮਝਾਉਣਾ ਚਾਹੁੰਦਾ। ਬਾਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਪਾਣੀ ਦੀ ਕਲੈਕਸ਼ਨ ਹੋ ਚੁੱਕੀ ਆ। ਕਈ ਲੋਕਾਂ ਦੇ ਪੇਟ ਬਹੁਤ ਫੁੱਲ ਜਾਂਦੇ ਲਿਵਰ ਦੀਆਂ ਪ੍ਰੋਬਲਮਸ ਕਰਕੇ, ਉਹਨਾਂ ਦੇ ਉਹਨਾਂ ਨੂੰ ਕਹਿ ਦਿੰਦੇ ਆ ਲੈਂਗੁਏਜ, ਡਾਕਟਰੀ ਲੈਂਗੁਏਜ ਐਸਾਈਟਿਸ ਕਹਿ ਦਿੰਦੇ, ਜਲੋਦਰ ਕਹਿ ਦਿੰਦੇ ਆ ਆਮ ਭਾਸ਼ਾ ਦੇ ਵਿੱਚ। ਦੋਸਤੋ, ਉਹਦੇ ਵਿੱਚ ਇਹਦਾ ਕੰਮ ਬਹੁਤ ਹੈ। ਪੈਰ ਸੁੱਜ ਗਿਆ, ਸਰੀਰ ਸੁੱਜ ਗਿਆ, ਪਾਣੀ ਭਰੀ ਜਾ ਰਿਹਾ ਸਰੀਰ ਦੇ ਵਿੱਚ, ਸੋਜਿਸ਼ ਇੰਨੀ ਪੂਰੇ ਸਰੀਰ ਦੇ ਵਿੱਚ ਫੈਲ ਗਈ ਆ, ਬੰਦਾ ਮਤਲਬ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਡਿਸਕੰਫਰਟ ਫੀਲ ਕਰਦਾ, ਉੱਥੇ ਇਹ ਬਹੁਤ ਵਧੀਆ ਕੰਮ ਕਰਦਾ। ਪਾਚਕ ਆ, ਰਕਤ ਵਿਕਾਰ, ਖੂਨ ਦੇ ਨਾਲ ਜੁੜੀਆਂ ਪ੍ਰੋਬਲਮਸ ਦੇ ਵਿੱਚ ਇਹ ਬਹੁਤ ਕੰਮ ਕਰਦਾ। ਦੋਸਤੋ, ਹੋਲ ਬਾਡੀ ਸਵੈਲਿੰਗ, ਜਿੱਦਾਂ ਮੈਂ ਹੁਣ ਗੱਲ ਕੀਤੀ, ਐਨਾਸਾਰਕਾ ਪ੍ਰੋਬਲਮ ਨੂੰ ਕਹਿੰਦੇ ਇਹਨੂੰ, ਉਹਦੇ ਵਿੱਚ ਇਹਦਾ ਇਸਤੇਮਾਲ ਕਾੜਾ ਕਰਨ ਦੇ ਨਾਲ, ਕਾੜਾ ਇਸਤੇਮਾਲ ਕਰਨ ਦੇ ਨਾਲ, ਕਾੜਾ ਬਣਾਉਣਾ ਕਿੱਦਾਂ ਹੁੰਦਾ, ਇਹਨੂੰ ਪੂਰੇ ਨੂੰ ਮਤਲਬ ਜੜ ਸਮੇਤ ਇਹਨੂੰ ਕੁੱਟ ਲੈਣਾ, ਪਾਊਡਰ ਕਰ ਲੈਣਾ ਔਰ ਉਸ ਤੋਂ ਬਾਅਦ ਇਹਨੂੰ ਪਾਣੀ ਦੇ ਵਿੱਚ ਉਬਾਲਣਾ ਸ਼ੁਰੂ ਕਰ ਦਿਓ। ਉਬਲ ਕੇ ਜਦੋਂ ਅੱਧਾ ਰਹਿ ਜਾਵੇ, ਉਹਨੂੰ ਇਹ ਖਾਲੀ ਪੇਟ ਪੀਣਾ ਹੁੰਦਾ। ਉਹਦੇ ਵਿੱਚ ਇਹ ਬਹੁਤ ਵਧੀਆ ਕੰਮ ਕਰਦਾ। ਪਿਸ਼ਾਬ ਲੈ ਕੇ ਆਏਗਾ, ਜਿਸ ਤਰ੍ਹਾਂ ਜਿਹੜੀਆਂ ਚੀਜ਼ਾਂ ਪਿਸ਼ਾਬ ਲੈ ਕੇ ਆਉਗੀਆਂ, ਉਹ ਬਾਡੀ ਦੇ ਵਿੱਚੋਂ ਪਾਣੀ ਕੱਢੇਗੀਆਂ, ਪਾਣੀ ਨਿਕਲੇਗਾ ਤਾਂ ਸਵੈਲਿੰਗ ਵੀ ਘਟੇਗੀ। ਫਿਰ ਕੁਝ ਲੋਕ ਕੰਪਲੇਂਟ ਕਰਦੇ ਹੁੰਦੇ, ਉਹਨਾਂ ਦੇ ਵਾਰ-ਵਾਰ ਗੁਰਦੇ ਦੀ ਪੱਥਰੀ ਹੋ ਰਹੀ ਹੈ, ਰੀਨਲ ਸਟੋਨ ਬਹੁਤ ਬਣਦੇ ਪਏ। ਦੋਸਤੋ, ਇਹਦਾ ਨਾ ਇਹਦੀ ਜੜ ਲੈ ਲਓ, ਤਾਜ਼ਾ ਪੱਟ ਲਓ, ਜੜ ਨੂੰ ਲੈ ਕੇ ਸਵੇਰੇ ਖਾਲੀ ਪੇਟ ਉਹਨੂੰ ਕੁੱਟ ਕੇ ਥੋੜਾ ਪਾਣੀ ਮਿਕਸ ਕਰੋ। ਪਾਣੀ ਮਿਕਸ ਕਰਕੇ ਉਹਨੂੰ ਪੰਜ ਦਿਨ ਲਗਾਤਾਰ ਪੀਣਾ ਸ਼ੁਰੂ ਕਰ ਦਿਓ। ਰੀਨਲ ਸਟੋਨ ਜਿਹੜੀਆਂ ਬਣ ਰਹੀਆਂ ਨਾ, ਉਹਨਾਂ ਨੂੰ ਰੋਕਣਾ ਸ਼ੁਰੂ ਕਰ ਦੇਗਾ ਇਹ। ਇਹ ਇੰਨਾ ਜ਼ਿਆਦਾ ਕਾਰਗਰ।
ਕੁਝ ਲੋਕ ਕੰਪਲੇਂਟ ਕਰਦੇ ਸਾਈਨੋਸਾਈਟਿਸ ਬਹੁਤ ਹੋ ਗਿਆ, ਸਿਰ ਬਹੁਤ ਭਾਰਾ ਰਹਿੰਦਾ, ਰੇਸ਼ਾ ਜੰਮੀ ਪਈ ਹੈ, ਇਦਾਂ ਲੱਗਦਾ ਸਾਈਨਸਿਸ ਦੇ ਵਿੱਚ। ਇਹਦਾ ਨਾ ਚੂਰਨ, ਪੂਰੀ ਪੂਰੇ ਪੁਟਕੰਡੇ ਦਾ ਪਾਊਡਰ ਕਰ ਲਓ ਸੁਕਾ ਕੇ, ਉਹਦਾ ਚੂਰਨ ਨਸਵਾਰ ਦੀ ਤਰ੍ਹਾਂ ਸੁੰਘਣ ਦੇ ਨਾਲ ਹੀ ਨਜ਼ਲਾ ਜਿਹੜਾ ਜੰਮਿਆ ਹੋਇਆ ਹੈ, ਰੇਸ਼ਾ ਜਿਹੜੀ ਬਲਗਮ ਨਹੀਂ ਨਿਕਲ ਰਹੀ, ਉਹ ਨਿਕਲਣੀ ਸ਼ੁਰੂ ਹੋ ਜਾਂਦੀ। ਬਹੁਤ ਬਹੁਤ ਅਸਰਦਾਰ ਹੈ, ਬਹੁਤ ਇੰਪੋਰਟੈਂਟ ਚੀਜ਼ ਹੈ। ਕਿਸੇ ਨੂੰ ਖੂਨੀ ਬਵਾਸੀਰ ਹੈ ਜਾਂ ਲੇਡੀਜ਼ ਦੇ ਵਿੱਚ ਬਲੀਡਿੰਗ ਦੀ ਪ੍ਰੋਬਲਮ ਹੈਗੀ ਆ, ਮੈਂਸਟਰੁਅਲ ਸਾਈਕਲ ਡਿਸਟਰਬ ਹੈ ਕਿ ਬਾਰ-ਬਾਰ ਉਹਨਾਂ ਨੂੰ ਮੰਥਲੀ ਬਲੀਡਿੰਗ ਹੋ ਰਹੀ ਹੈ, ਐਕਸੈਸਿਵ ਬਲੀਡਿੰਗ ਹੋ ਰਹੀ ਬਹੁਤ ਜ਼ਿਆਦਾ, ਉਹਨਾਂ ਨੂੰ ਬੜੀਆਂ ਮੈਡੀਸਿਨਸ ਲੈਣੀਆਂ ਪੈ ਰਹੀਆਂ। ਦੋਸਤੋ, ਇਹਦਾ ਚੂਰਨ ਕਰਕੇ, ਪਾਊਡਰ ਕਰਕੇ, ਮਿਸ਼ਰੀ ਦੇ ਨਾਲ ਮਿਕਸ ਕਰਕੇ ਔਰ ਜਿਹੜਾ ਅ, ਚਾਵਲਾਂ ਦਾ ਪਾਣੀ ਹੈਗਾ ਨਾ, ਚਾਵਲਾਂ ਨੂੰ ਧੋ ਲਓ ਪਾਣੀ ਦੇ ਨਾਲ, ਇਹਨੂੰ ਖਾਲੀ ਪੇਟ ਔਰ ਸਵੇਰੇ ਸ਼ਾਮ ਲੈਣ ਦੇ ਨਾਲ ਇਹ ਬਲੀਡਿੰਗ ਦੀ ਪ੍ਰੋਬਲਮ ਠੀਕ ਹੋ ਜਾਂਦੀ, ਬਵਾਸੀਰ ਜਿਹੜੀ ਖੂਨੀ ਆ ਉਹਨੂੰ ਵੀ ਆਰਾਮ ਮਿਲੇਗਾ। ਅੱਛਾ, ਕਿਸੇ ਨੂੰ ਬਹੁਤ ਪੁਰਾਣੀ ਖਾਂਸੀ ਚੱਲ ਰਹੀ ਆ, ਬਲਗਮ ਜੰਮ- ਜੰਮੀ ਹੋਈ ਰੇਸ਼ਾ, ਬਹੁਤ ਜ਼ਿਆਦਾ ਦਮਾ ਆ, ਉਹਦੇ ਵਿੱਚ ਇਹ ਬਹੁਤ ਕੰਮ ਕਰਦਾ। ਇਹਨੂੰ ਇਹਨੂੰ ਸਾਰੇ ਨੂੰ ਜਲਾ ਦੇਣਾ ਹੁੰਦਾ, ਪੂਰੇ ਦੇ ਪੂਰੇ ਬੂਟੇ ਨੂੰ, ਇਹਦੇ ਝਾੜ ਨੂੰ ਜਲਾ ਕੇ, ਉਹ ਜਲਾਉਣ ਤੋਂ ਬਾਅਦ ਇਹਨੂੰ ਕਾਲੀ ਮਿਰਚ ਮਿਕਸ ਕਰਕੇ ਇਹਨੂੰ ਪਾਣੀ ਦੇ ਨਾਲ ਯੂਜ਼ ਕਰਕੇ ਦੇਖੋ, ਪੁਰਾਣੀ ਤੋਂ ਪੁਰਾਣੀ ਖਾਂਸੀ ਦੇ ਵਿੱਚ ਬਹੁਤ ਕੰਮ ਕਰਦਾ। ਆਮ ਲੋਕ ਘਰਾਂ ਦੇ ਵਿੱਚ ਇਹਨੂੰ ਇਸਤੇਮਾਲ ਕਰ ਵੀ ਰਹੇ। ਦੰਦਾਂ ਦੇ ਕੀੜੇ ਦੇ ਵਿੱਚ, ਦੰਦ ਦਾ ਕੀੜਾ ਲੱਗਾ ਤਾਂ ਇਹਨੂੰ ਇਹਦੀ ਜਿਹੜੇ ਟਾਹਣੀ ਹੈਗੀ ਆ ਉਹਦੀ ਦਾਤਨ ਕਰੋ, ਸਵੇਰ ਇੱਕ ਟਾਈਮ ਸਵੇਰੇ ਸ਼ਾਮ ਕਰ ਲਓ ਜਾਂ ਇੱਕ ਟਾਈਮ ਕਰ ਲਓ, ਕੁਛ ਦਿਨ ਲਗਾਤਾਰ ਦਾਤਨ ਕਰਨ ਦੇ ਨਾਲ ਤੁਹਾਨੂੰ ਕੀੜੇ ਦੇ ਵਿੱਚ ਵੀ ਆ- ਆਰਾਮ ਮਿਲੇਗਾ। ਇੱਕ ਲਾਸਟ ਦੇ ਵਿੱਚ ਗੱਲ ਦੱਸ ਦਿੰਦਾ, ਅਪਾਮਾਰਗ ਕਸ਼ਾਰ ਬਣਾਇਆ ਜਾਂਦਾ, ਪੂਰੇ ਨੂੰ ਜਲਾ ਕੇ ਪਾਣੀ ਦੇ ਵਿੱਚ ਪਾ ਦਿਓ, ਪਾਣੀ ਦੇ ਵਿੱਚ ਭਿੱਜਾ ਰਹਿਣ ਦਿਓ ਰਾਖ ਨੂੰ, ਬਾਅਦ ਚ ਪਾਣੀ ਨੂੰ ਕੱਢ ਲਓ, ਪਾਣੀ ਨੂੰ ਕਾੜਨਾ ਸ਼ੁਰੂ ਕਰ ਦਿਓ, ਜੋ ਸੋਲਿਡ ਹੋ ਜਾਵੇ ਉਹਨੂੰ ਬੋਤਲ ਦੇ ਵਿੱਚ ਭਰ ਲਓ, ਉਹ ਅਪਾਮਾਰਗ ਕਸ਼ਾਰ ਹੈ। ਉਹ ਬਹੁਤ ਪ੍ਰੋਬਲਮਸ ਦੇ ਵਿੱਚ ਕੰਮ ਕਰਦਾ, ਪੇਟ ਦੀਆਂ ਦਿੱਕਤਾਂ ਦੇ ਵਿੱਚ, ਸ਼ੂਲ ਦੇ ਵਿੱਚ ਕਿਸੇ ਤਰ੍ਹਾਂ ਦੀ ਪੇਨ ਹੁੰਦੀ ਹੋਵੇ ਉਹਦੇ ਵਿੱਚ ਵੀ ਇਹ ਕੰਮ ਕਰਦਾ, ਰੇਸ਼ਾ 'ਚ ਵੀ ਕੰਮ ਕਰਦਾ। ਦੋਸਤੋ, ਇਹ ਜਿੰਨੀਆਂ ਵੀ ਤੁਹਾਨੂੰ ਹੋਮ ਰੈਮੇਡੀਜ਼ ਦੱਸੀਆਂ ਜਾਂਦੀਆਂ ਨਾ, ਇਹਨਾਂ ਨੂੰ ਐਜ਼ it ਹੀ ਤੁਸੀਂ ਇਸਤੇਮਾਲ ਕਰੋਗੇ, ਤੁਹਾਨੂੰ ਰਿਲੀਫ ਮਿਲੇਗਾ, ਕਿਸੇ ਤਰ੍ਹਾਂ ਦਾ ਸਾਈਡ ਇਫੈਕਟ ਨਹੀਂ। ਬਟ ਕਿਸੇ ਡਾਕਟਰ ਦੀ, ਕਿਸੇ ਆਯੁਰਵੈਦਿਕ ਡਾਕਟਰ ਦੀ ਗਾਈਡੈਂਸ ਜ਼ਰੂਰ ਇਹਦੇ ਵਿੱਚ ਲੈ ਲੈਣੀ ਅਗਰ ਕੋਈ ਪ੍ਰੋਬਲਮ ਤੁਹਾਨੂੰ ਬਹੁਤ ਦੇਰ ਤੋਂ, ਸਮੇਂ ਤੋਂ ਚੱਲ ਰਹੀ ਹੈ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ। ਅਸ਼ਵਨੀ ਜੀ ਦਾ, ਥਰਡ ਆਈ ਟੀਮ ਦਾ ਮੈਂ ਬਹੁਤ ਧੰਨਵਾਦੀ ਹਾਂ ਕਿਉਂਕਿ ਉਹ ਕਾਫੀ ਲੰਬੇ ਸਮੇਂ ਤੋਂ ਤੁਹਾਡੇ ਤੱਕ ਇਹ ਸਾਰੀਆਂ ਵੀਡੀਓਜ਼ ਪਹੁੰਚਦੀਆਂ ਕਰ ਰਹੇ। ਜੈ ਹਿੰਦ।